ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ ਲੋਕੇਸ਼ਨ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਲਓ ਜੀ, ਆਪਣੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ ਪਿਓਰ ਗਰਮ ਸਟੱਫ ਦੇ ਵਿੱਚ ਹੈ। ਬਹੁਤ ਹੀ ਸੋਹਣਾ ਕਲਰ ਹੈ ਇਸ ਦਾ। ਇਸ ਦੇ ਪੱਲੇ ਤੇ ਆ ਜਾਂਦਾ ਹੈ ਡਿਜ਼ਾਈਨ ਹੈ ਔਰ ਇਹ ਇਸ ਦੀ ਬਾਟਮ ਹੈ ਪਿਓਰ ਗਰਮ ਦੇ ਵਿੱਚ, ਪੀਕੌਕ ਕਲਰ ਦੇ ਵਿੱਚ ਹੈ ਔਰ ਇਹ ਇਸ ਦਾ ਜਿਹੜਾ ਹੈ ਸ਼ਾਲ ਹੈ ਖੁੱਲਾ ਡੁੱਲਾ ਪੂਰਾ। ਵੀਡੀਓ 'ਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਇਆ ਤੁਸੀਂ ਆਰਡਰ ਕਰ ਸਕਦੇ ਹੋ। ਪੂਰੇ ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਰਹੂਗੀ। ਅਗਰ ਬਾਹਰਲੀਆਂ ਭੈਣਾਂ ਨੇ ਮੰਗਾਉਣਾ ਹੈ ਤਾਂ ਸੂਟ ਦਾ ਰੇਟ ਹੈ ਜਿਹੜਾ ਉਹ ਇਹੀ ਰਹੇਗਾ, ਪਰ ਜਿਹੜੇ ਸ਼ਿਪਿੰਗ ਦੇ ਚਾਰजेस ਨੇ ਉਹ ਐਕਸਟਰਾ ਲੱਗਣਗੇ। ਲਓ ਜੀ, ਇਸੇ ਸਟੱਫ ਦੇ ਵਿੱਚ ਆਪਣੇ ਕੋਲ ਇੱਕ ਇਹ ਕਲਰ ਹੈ, ਖੁੱਲਾ ਡੁੱਲਾ ਇਸ ਦਾ ਸ਼ਾਲ ਆ ਜਾਂਦਾ ਹੈ। ਇੱਕ ਆਪਣੇ ਕੋਲ ਇਹ ਕਲਰ ਹੈ ਜੀ, ਇਹਦਾ ਡਿਜ਼ਾਈਨ ਅਲੱਗ ਹੈ। ਆਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਔਰ ਇਸ ਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇੱਕ ਆ ਜਾਂਦਾ ਜੀ ਇਹ ਕਲਰ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਆਰਡਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।